ਕਿਸਾਨ ਵੀਰੋ, ਭਾਰਤ ਦੇ ਵਿੱਚ, ਇੰਡੀਆ ਦੇ ਵਿੱਚ ਪਹਿਲੀ ਵਾਰੀ ਨਵੀਂ ਖੋਜ ਕਰਤੀ, ਬਿਲਕੁਲ ਨਵੀਂ ਮਸ਼ੀਨ ਬਾਈ Kamal Agro ਵਾਲੇ ਨੇ ਬਣਾਤੀ, ਜਿਹੜੀ Makki ਤੋਂ ਛੱਲੀਆਂ ਨੂੰ ਅਲੱਗ ਵੀ ਕਰਦੀ ਆ ਤੇ ਨਾਲ ਨਾਲ Makki ਦੇ ਟਾਂਡਿਆਂ ਦਾ ਕੁਤਰਾ ਵੀ ਕਰਦੀ ਆ। ਦੋਨੇ ਟੈਂਕੀਆਂ ਅਲੱਗ-ਅਲੱਗ ਲਾਤੀਆਂ। ਤੇ ਉਹ ਬਾਈ ਆ ਇਹ Kamal Agro, ਉਹ ਇੰਡਸਟਰੀ ਆ ਜਿਨ੍ਹਾਂ ਨੇ ਚਾਰ ਖੁੱਡਾਂ ਵਾਲੀ ਮਸ਼ੀਨ ਪਹਿਲੀ ਵਾਰੀ ਇੰਡੀਆ ਦੇ ਵਿੱਚ ਲੈ ਕੇ ਆਏ ਸੀ ਦੋ ਹਜ਼ਾਰ ਚੌਦਾਂ ਦੇ ਵਿੱਚ। ਸਭ ਤੋਂ ਪਹਿਲਾਂ ਇਹਨਾਂ ਨੇ ਬਣਾਈ ਸੀ, ਇਸ ਤੋਂ ਬਾਅਦ ਤਾਂ ਬਹੁਤ ਕੰਪਨੀਆਂ ਨੇ ਬਣਾਤੀਆਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਬਾਈ, ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ, ਤੁਸੀਂ ਨਵੀਂ ਖੋਜ ਇੱਕ ਦੁਬਾਰੇ ਕਰਤੀ ਹੈ ਨਾ, ਪਹਿਲਾਂ ਵੀ ਕੀਤੀ ਸੀ।
ਹਾਂਜੀ, ਤੁਹਾਨੂੰ ਵੀ ਜੀ ਬਹੁਤ। ਹਾਂਜੀ ਹਾਂਜੀ।
ਤੇ ਇਹ ਕਿੱਥੋਂ ਆਇਆ ਬਾਈ ਆਈਡੀਆ ਆਪਣੇ?
ਇਹ ਵੀਰ ਜੀ ਚਾਈਨਾ ਦੀ ਮਸ਼ੀਨ ਆਉਂਦੀ ਹੈ ਜੀ ਪਹਿਲਾਂ, ਤੇ ਉਹਦੇ ਤੋਂ ਆਪਾਂ ਇਹਦੀ ਮੰਗ ਮਤਲਬ ਮਹਾਰਾਸ਼ਟਰ ਦੇ ਵਿੱਚ ਆਪਣੀ ਮਸ਼ੀਨ ਜਾ ਰਹੀ ਹੈ ਪਹਿਲਾਂ ਫੋਰ ਰੋ, ਥ੍ਰੀ ਰੋ ਤੇ ਟੂ ਰੋ।
ਠੀਕ ਹੈ। ਹੂੰ ਇਹਦੀ ਡਿਮਾਂਡ ਕੀਤੀ ਲੋਕਾਂ।
ਇਹਦੀ ਡਿਮਾਂਡ ਬਹੁਤ ਕੀਤੀ ਜੀ ਉੱਧਰ।
ਠੀਕ ਹੈ।
ਤੇ ਫਿਰ ਇਹ ਆਪਾਂ ਮਸ਼ੀਨ ਹੁਣ ਲੈ ਕੇ ਆਏ ਇਸ ਵਾਰ। ਇਹ ਆਪਣੇ ਲਵੇ ਮਤਲਬ ਦੋ ਤਰ੍ਹਾਂ ਦੀ ਮਸ਼ੀਨ ਆ ਇਹ, ਤਿੰਨ ਰੋ, ਤਿੰਨ ਰੋ ਤੇ ਚਾਰ ਰੋ ਦੇ ਵਿੱਚ ਜੀ।
ਹੂੰ ਠੀਕ ਹੈ। ਇੱਕ ਤਾਂ ਇਹ ਇੱਕ ਤਾਂ ਇਹ ਥ੍ਰੀ ਰੋ ਆ ਗਈ, ਇਹ ਚਾਰ ਖੁੱਡਾਂ ਵਾਲੀ ਵੀ ਮਿਲ ਜੂ।
ਥ੍ਰੀ ਰੋ ਆ ਗਈ, ਇਹ ਚਾਰ ਖੁੱਡਾਂ ਲਈ ਵੀ ਮਿਲ ਜੂ ਜੀ।
ਠੀਕ ਹੈ, ਵੀ ਦੋਨੇ ਤਰ੍ਹਾਂ ਦੀ ਆਪਣੇ ਕੋਲੇ ਅਵੇਲੇਬਲ ਹੈ।
ਹਾਂਜੀ ਹਾਂ। ਤੇ ਬਾਕੀ ਜਿਹੜੀਆਂ ਮਸ਼ੀਨਾਂ ਕੋਈ ਚਾਈਨਾ ਦੀ ਆ ਰਹੀਆਂ ਨੇ, ਉਹਦੀ ਦਿੱਕਤ ਕੀ ਆ ਰਹੀ ਹੈ?
ਹੂੰ
ਇੱਕ ਤਾਂ ਉਹ ਟਰੈਕਟਰ ਦੇ ਅੱਗੇ ਫਿੱਟ ਹੁੰਦੀ ਹੈ ਜੀ, ਇੱਕ ਥੋੜ੍ਹੀ ਕੋਈ ਗੇਰਾਂ ਗੂਰਾਂ ਦੀ ਵੱਡੀ ਪ੍ਰੋਬਲਮ ਆਉਂਦੀ ਹੈਗੀ।
ਹੂੰ ਬਾਕੀ ਉਹਨਾਂ ਦੀ ਮੇਨਟੇਨੈਂਸ ਨਹੀਂ, ਰਿਪੇਅਰ ਨਹੀਂ, ਕਿਸੇ ਨੂੰ ਪਤਾ ਨਹੀਂ ਕੁਛ।
ਹਾਂ ਤੇ ਹਾਂਜੀ ਹਾਂਜੀ। ਇਹ ਆਪਾਂ ਮਸ਼ੀਨ ਕਰਤੀ, ਮਤਲਬ ਇਹ ਅੱਗੇ ਵੀ ਟਰੈਕਟਰ ਦੇ ਚੱਲੂਗੀ, ਪਿੱਛੇ ਵੀ ਚੱਲੂਗੀ।
ਠੀਕ ਹੈ, ਵਿੱਚ ਇਹ ਦੋਨੇ ਪਾਸੇ ਲਾ ਸਕਦਾ।
ਟੂ ਇਨ ਵਨ ਕਰਤੀ ਜੀ, ਇਹ ਦੋਨੇ ਪਾਸੇ ਲਾ ਸਕਦੇ ਹਾਂ ਜੀ।
ਠੀਕ ਹੈ, ਇਹ ਪਹਿਲੀ ਪੋਰਟੇਬਲ ਮਸ਼ੀਨ ਬਣਾਈ ਆ ਬਾਈ ਨੇ ਜਿਹੜੀ।
ਹਾਂਜੀ ਹਾਂ। ਤੇ ਜ਼ਿਆਦਾ ਇਹ ਕਾਮਯਾਬ ਇਹ ਬੈਕ ਦੇ ਵਿੱਚ ਹੀ ਰਹੂਗੀ, ਰਿਵਰਸ ਦੇ ਵਿੱਚ।
ਠੀਕ ਹੈ।
ਹਾਂ, ਇਹਦੀਆਂ ਟੋਕਰੀਆਂ ਆਪਣੇ ਅਲੱਗ-ਅਲੱਗ ਲਾ ਦੀਆਂ, ਇੱਕ ਰਿਪੇਅਰ ਦੀ ਟੋਕਰੀ ਲੱਗੀ, ਅੱਗੇ ਦੀ ਕੁਤਰੇ ਦੀ ਟੋਕਰੀ ਲੱਗੀ ਜੀ।
ਠੀਕ ਹੈ। ਠੀਕ ਹੈ, ਦੋ
ਬਾਕੀ ਤਾਂ ਜਿਵੇਂ ਹਾਈਡ੍ਰੋਲਿਕ ਸਿਸਟਮ ਕਰਤਾ ਆਪਾਂ ਨੇ, ਬੂਮ ਵਗੈਰਾ ਸਾਰਾ ਘੁੰਮਦਾ ਇਹਦਾ, ਚਾਰੇ ਪਾਸੇ ਘੁੰਮਦਾ ਜੀ।
ਹੂੰ ਚਾਰੇ ਪਾਸੇ ਤਿੰਨ ਸੌ ਸੱਠ।
ਹਾਂ, ਇਹਦੇ ਮਤਲਬ ਜਿਹੜਾ ਹਾਈਡ੍ਰੋਲਿਕ ਸਿਸਟਮ ਆ ਉਹ ਮਸ਼ੀਨ ਦੇ ਨਾਲ ਹੀ ਆ, ਟਰੈਕਟਰ ਨਾਲ ਇਹਦਾ ਕੋਈ ਲਿੰਕ ਨਹੀਂ ਹੈਗਾ, ਮਤਲਬ
ਹੂੰ ਠੀਕ ਆ, ਤੇਲ ਵਾਲੀ ਟੈਂਕੀ ਅਲੱਗ ਹੀ ਲਾ ਰੱਖਿਆ ਹੈ, ਹਾਈਡ੍ਰੋਲਿਕ ਵਾਲਾ ਤੇਲ ਇਹਦੇ ਵਿੱਚ ਕਿੰਨਾ ਲੀਟਰ ਪੈ ਜਾਂਦਾ ਬਾਈ?
ਅਲੱਗ ਹੀ ਲਾਤੀ। ਹਾਂਜੀ ਹਾਂਜੀ। ਇਹ ਚਾਰ ਸਾਢੇ ਚਾਰ ਲੀਟਰ ਤੇਲ ਪੈ ਜਾਂਦਾ ਜੀ ਇਹਦੇ 'ਚ।
ਠੀਕ ਹੈ, ਚਾਰ ਸਾਢੇ ਚਾਰ ਲੀਟਰ ਇਹਦਾ ਤੇਲ ਅਲੱਗ ਹੀ ਆ, ਵੀ ਇਹ ਟਰੈਕਟਰ ਵਾਲੇ ਨਾਲ ਇਹਦਾ ਕੋਈ ਸਮੱਸਿਆ ਨਹੀਂ ਵੀ ਖਰਾਬ ਕਰੂ ਤੇਲ ਨੂੰ।
ਹਾਂਜੀ ਹਾਂ।
ਤੇ
ਬਾਕੀ ਇਹਦੇ ਵਿੱਚ ਜਿਵੇਂ ਚੈਨ ਚੂਨ ਦੀ ਕੁਆਲਿਟੀ ਆਪਾਂ ਪੂਰੀ ਵਧੀਆ ਲੈ ਕੇ ਆਏ, ਡਾਇਮੰਡ ਦੀ ਚੈਨ ਲਾਈ ਹੈਗੀ, ਕੋਈ ਦਿੱਕਤ ਨਹੀਂ, ਸਾਰੀਆਂ ਟੈਂਪਰ ਕਰਾਈਆਂ, ਟੈਂਪਰ ਸਾਫਟਾਂ, ਪੂਰਾ ਵਧੀਆ ਮਟੀਰੀਅਲ ਲਾਇਆ ਜੀ।
ਹੂੰ ਠੀਕ ਹੈ। ਤੇ ਬਾਕੀ ਟੋਕਰੀਆਂ ਵੀ ਦੋਨੇ ਹਾਈਡ੍ਰੋਲਿਕ ਨੇ।
ਟੋਕਰੀਆਂ ਦੋਨੇ ਹਾਈਡ੍ਰੋਲਿਕ। ਹਾਂਜੀ
ਠੀਕ ਹੈ, ਵੀ ਦੋਨੇ ਹਾਈਡ੍ਰੋਲਿਕ ਨਾਲ ਟਰੈਕਟਰ ਤੋਂ ਲੀਵਰ ਚੱਕਿਆ ਵਿੱਚ ਪਾ। ਤੇ ਹੁਣ ਇਹ ਛੱਲੀਆਂ ਅਲੱਗ ਕਰ ਦੂ,
ਹਾਂਜੀ ਹਾਂਜੀ। ਛੱਲੀਆਂ ਅਲੱਗ ਕਰ ਦੂ, ਟੋਕਾ ਅਲੱਗ ਕਰ ਦੂ ਕੁਤਰਾ।
ਟੋਕਾ ਅਲੱਗ ਕਰ ਦੂ।
ਹਾਂਜੀ ਹਾਂਜੀ
ਤੇ ਬਾਕੀ ਬਾਈ ਦੀ ਕੁਆਲਿਟੀ ਤੋਂ ਸਾਰੇ ਜਾਣੂ ਹੀ ਆ, ਕਿਉਂਕਿ ਪਹਿਲਾਂ ਵੀ ਇਹਨਾਂ ਨੇ ਖੋਜ ਕੀਤੀ ਸੀ ਚਾਰ ਖੁੱਡਾਂ ਵਾਲੀ ਮਸ਼ੀਨ, ਸਭ ਤੋਂ ਕਾਮਯਾਬ ਜੇ ਕਹਿ ਦਈਏ ਅੱਜ ਦੀ ਡੇਟ 'ਚ ਇਹਨਾਂ ਦੀ ਆ।
ਹਾਂਜੀ।
ਪਹਿਲਾਂ ਪਹਿਲੀ ਮਸ਼ੀਨ ਬਣਾਈ ਤੀ ਬਾਈ ਨੇ ਦੋ ਹਜ਼ਾਰ ਚੌਦਾਂ ਦੇ ਵਿੱਚ ਤੇ ਹੁਣ ਤੱਕ ਬਣਾ ਰਿਹਾ। ਤੇ ਬਾਈ ਕਿਹੜੀਆਂ ਕਿਹੜੀਆਂ ਸਟੇਟਾਂ 'ਚ ਜਾ ਰਹੀਆਂ ਨੇ ਆਪਣੀਆਂ ਮਸ਼ੀਨਾਂ?
ਆਪਣੀ ਮਹਾਰਾਸ਼ਟਰ ਜਾ ਰਹੀ ਹੈ ਜੀ, ਹੈਦਰਾਬਾਦ ਜਾ ਰਹੀ ਆ, ਕਰਨਾਟਕਾ ਜਾ ਰਹੀ ਹੈ ਜੀ, ਆਂਧਰਾ ਜਾ ਰਹੀ ਆ, ਬਹੁਤ ਹੋਰ ਸਟੇਟਾਂ ਦੇ ਵਿੱਚ ਜਾ ਰਹੀ ਹੈ, ਯੂਪੀ ਬਿਹਾਰ ਜਿਵੇਂ ਸਾਰੇ ਕਿਤੇ ਜਾ ਰਹੀ ਹੈ, ਆਲ ਇੰਡੀਆ ਦੇ ਵਿੱਚ।
ਹੂੰ ਠੀਕ ਹੈ। ਠੀਕ, ਵੀ ਮਤਲਬ ਆਲ ਇੰਡੀਆ ਦੇ ਵਿੱਚ ਹੀ ਆਪਣਾ ਜਿਹੜਾ ਸਰਕਲ ਚੱਲੀ ਜਾਂਦਾ।
ਹਾਂਜੀ ਹਾਂਜੀ
ਬਾਈ ਜ਼ਿਆਦਾ Makki ਵਾਲੇ ਪ੍ਰੋਡਕਟ ਦੀ ਕੰਮ ਕਰਦਾ, ਜਿਵੇਂ ਸਾਇਲੇਜ ਬੇਲਰ ਵਗੈਰਾ ਹੋ ਗਿਆ ਜਾਂ ਹੋਰ।
ਹਾਂਜੀ ਹਾਂਜੀ।
ਤੇ ਬਾਈ ਇਹ ਮਸ਼ੀਨ ਕਦੋਂ ਤੱਕ ਅਵੇਲੇਬਲ ਕਰ ਦਾਂਗੇ ਆਪਾਂ ਮਾਰਕੀਟ 'ਚ?
ਮਾਰਕੀਟ ਦੇ ਵਿੱਚ ਇਹਦੀ ਪ੍ਰੋਡਕਸ਼ਨ ਸ਼ੁਰੂ ਕਰਤੀ ਜੀ ਆਪਾਂ, ਤੇ ਮੰਨ ਕੇ ਚੱਲੋ ਵੀ ਹੁਣ ਇਹ ਆਪਾਂ ਅੱਜ ਤੋਂ ਪੰਜ ਚਾਰ ਦਿਨਾਂ ਨੂੰ ਗੱਡੀ ਭਰਾਉਣੀ ਹੈਗੀ।
ਠੀਕ ਹੈ, ਵੀ ਹੁਣ ਆਪਾਂ ਠੀਕ ਹੈ, ਹੁਣ ਆਪਾਂ ਬੁਕਿੰਗ ਲੈ ਰਹੇ ਹਾਂ ਇਹਦੀ।
ਬੁਕਿੰਗ ਲੈ ਰਹੇ ਹਾਂ ਟਰੈਕਟਰ, ਦਸ ਟਰੈਕਟਰ ਆਪਣੇ ਲਵੇ ਆਏ ਖੜੇ ਨੇ ਜੀ।
ਠੀਕ ਹੈ, ਤੇ ਬਾਕੀ ਕਿਸੇ ਨੇ ਵੀ ਮਸ਼ੀਨ ਲੈਣੀ ਹੈ ਤਾਂ ਸਕਰੀਨ ਤੇ ਨੰਬਰ ਹੈ, ਕੰਟੈਕਟ ਕਰ ਲਿਓ।
ਹਾਂਜੀ
ਐਡਰੈਸ ਦੀ ਗੱਲ ਕਰੀਏ ਤਾਂ ਸੰਗਰੂਰ ਤੋਂ ਚੰਡੀਗੜ੍ਹ ਹਾਈਵੇ ਦੇ ਉੱਤੇ Kamal Agro ਕਲੌਦੀ, ਤੁਸੀਂ Kamal Agro ਸਰਚ ਕਰਕੇ ਗੂਗਲ ਮੈਪ ਤੇ ਉਹ 'ਤੇ ਵੀ ਆ ਸਕਦੇ ਹੋ। ਬਾਕੀ ਸੰਗਰੂਰ ਵਾਲੇ ਆਊਟਲੈਟ ਦੇ ਬਿਲਕੁਲ ਸਾਹਮਣੇ ਬਾਈ ਹੋਰਾਂ ਦੀ ਫਰਮ ਹੈ, ਇੱਥੇ ਆ ਕੇ ਚੈੱਕ ਕਰਕੇ ਲਿਜਾ ਸਕਦੇ ਹੋ।
ਹਾਂਜੀ।
ਧੰਨਵਾਦ।